ਇਸ ਸਾਲ ਵੀ ਤੁਹਾਡੇ ਵੱਲੋਂ ਜੋੜੀਆਂ ਦੇ ਵਿਆਹ ਕੀਤੇ ਗਏ ਨੇ, ਕੀ ਕਹਿਣਾ?
ਇਹ ਮਹਾਰਾਜ ਸਤਿਗੁਰੂ ਦੀ ਕਿਰਪਾ ਹੋਈ ਹੈ ਜੀ, ਇਹ ਉਹਨਾਂ ਦੇ ਕਾਰਜ ਆ, ਉਹ ਆਪ ਕਰਵਾ ਰਹੇ ਆ। ਜਿਸ ਤਰ੍ਹਾਂ ਬਜ਼ੁਰਗਾਂ ਦੀ ਸੇਵਾ ਨਿਰੰਤਰ ਚੱਲਦੀ ਹੈ, ਇਸੇ ਤਰ੍ਹਾਂ ਹੀ ਸਾਡਾ ਹੁੰਦਾ ਵੀ ਹਰ ਕੰਮ ਜਦੋਂ ਸੀਜ਼ਨ ਤੇ ਆਉਂਦਾ, ਸੀਜ਼ਨ ਤੇ ਅਸੀਂ ਬੂਟੇ ਲਾਉਂਦੇ ਆ ਇਕੋ ਗ੍ਰੀਨ ਇੰਡੀਆ ਦੇ ਤਹਿਤ। ਇਸੇ ਤਰ੍ਹਾਂ ਹੀ ਪੰਛੀਆਂ ਵਾਸਤੇ ਆਲ੍ਹਣੇ, ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਜੋ ਜੋ ਸਮਾਜ ਨੂੰ ਸਮਰਪਿਤ ਆ, ਉਹਨਾਂ ਦੀ ਉਸੇ ਲੜੀ ਤਹਿਤ ਜਿਹੜੇ ਅਸੀਂ ਸਾਲਾਨਾ ਜਿਹੜੇ ਆ ਗਰੀਬ ਤੇ ਜ਼ਰੂਰਤਮੰਦ ਜਿਹੜੇ ਪਰਿਵਾਰ ਆ, ਉਹਨਾਂ ਦੇ ਲੜਕੇ ਲੜਕੀਆਂ ਜਿਹੜੀਆਂ, ਉਹਨਾਂ ਦੇ ਅਸੀਂ ਆਨੰਦ ਕਾਰਜ ਜਿਹੜੇ ਆ ਨਿਰੰਤਰ ਜਿਹੜੇ ਪਿਛਲੇ ਬਹੁਤ ਕਈ ਦਹਾਕਿਆਂ ਤੋਂ ਕਰਾ ਰਹੇ ਆ। ਪਹਿਲਾਂ ਵੀ ਸਾਡੇ ਨਾਨੇ ਨਾਨੀਆਂ, ਸਾਡੇ ਦਾਦੇ ਦਾਦੀਆਂ ਜਿਹੜੇ ਸੀ, ਕਿਉਂਕਿ ਬੜਾ ਤਕੜਾ ਪਰਿਵਾਰ ਸੀ ਉਸ ਟਾਈਮ ਤੇ, ਰੱਬ ਦੀ ਕਿਰਪਾ ਸੀ ਉਹਨਾਂ ਤੇ। ਤੇ ਉਹ ਲੋਕ ਜਿਹੜੇ ਸੀ, ਉਹ ਵੀ ਸਾਡੇ ਵੱਡੇ ਵਡੇਰੇ ਵੀ, ਉਹ ਵੀ ਇਹੋ ਹੀ ਗਰੀਬਾਂ ਜ਼ਰੂਰਤਮੰਦਾਂ ਦੀ ਸੇਵਾ ਕਰਦੇ ਸੀ।
ਬਾਬਾ ਜੀ, ਸਮਾਨ ਵੀ ਦਿੱਤਾ ਗਿਆ?
ਹੈਂ?
ਸਮਾਨ ਵੀ ਕੋਈ ਦਿੱਤਾ?
ਸਮਾਨ ਦੇਣਾ, ਉਦੋਂ ਤੁਹਾਨੂੰ ਫੇਰ ਸੱਦਾਂਗੇ, ਐਡੀ ਛੇਤੀ ਕਾਹਲੇ ਥੋੜ੍ਹੇ ਸੀ। ਤੇ ਅਜੇ ਛੇ ਸੱਤਾਂ ਕੁੜੀਆਂ ਦਾ ਸਮਾਨ ਦੇਣ ਵਾਲਾ, ਇਹ ਤੇ ਵਿਚਾਰੀਆਂ ਤਿੰਨ ਆ, ਤੇ ਉਹ ਬਾਕੀ ਜਿਹੜੀਆਂ ਉਹਨਾਂ ਸਾਲ 'ਚ ਜਿੰਨੇ ਵੀ ਵਿਆਹ ਹੋ ਜਾਂਦੇ ਆ, ਉਹਨਾਂ ਦਾ ਫਿਰ ਅਖੀਰ ਦੇ ਵਿੱਚ ਆਹ ਜਿਹੜਾ ਵੱਡਾ ਪ੍ਰੋਗਰਾਮ ਕਰਕੇ ਅਸੀਂ ਇਹ ਤੋਂ ਬਾਅਦ ਫਿਰ ਉਹਨਾਂ ਨੂੰ ਸਾਰਾ ਸਮਾਨ ਤਿਆਰ ਕਰਕੇ ਫਿਰ ਸੱਦੀ ਦਾ, ਸੱਦ ਕੇ ਉਹਨਾਂ ਸਾਰਿਆਂ ਨੂੰ ਦੇ ਦਈਦੇ ਆ।
ਬਾਬਾ ਜੀ, ਬਹੁਤ ਵੱਡੀ ਸੇਵਾ ਨਿਭਾਈ ਜਾ ਰਹੀ ਹੈ ਕਈ ਸਾਲਾਂ ਤੋਂ ਤੁਹਾਡੇ ਵੱਲੋਂ। ਬਿਰਧ ਆਸ਼ਰਮ ਵਿੱਚ ਕਈ ਬੇਸਹਾਰਾ ਤੁਹਾਡੇ ਕੋਲ ਰਹਿੰਦੇ ਨੇ, ਉਹਦੇ ਨਾਲ ਨਾਲ ਵਿਆਹ ਕਾਰਜ ਵੀ ਕਰਾਉਂਦੇ ਹੋ, ਕਿੰਨਾ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਨਹੀਂ, ਗੱਲ ਏਦਾਂ ਵੀ ਖੁਸ਼ੀ ਕਰਕੇ ਹੀ ਜੀਂਦੇ ਫਿਰਨ ਡਏ ਆ। ਕਿ ਗੱਲ ਏਦਾਂ ਵੀ ਕੰਮ ਤੇ ਬਹੁਤ ਮੁਸ਼ਕਲ ਆ, ਪਰ ਗੱਲ ਇਹ ਆ ਵੀ ਪਰਮਾਤਮਾ ਜਿਹੜਾ ਕਿ ਨਹੀਂ, ਉਹ ਆਪ ਹੀ ਕਰਵਾ ਰਿਹਾ ਵਾ। ਸਾਡੀ ਵੀ ਇੰਨੀ ਕੋਈ ਕਰਤੂਤ ਨਹੀਂ ਕਿ ਵੀ ਅਸੀਂ ਸਮਝੀਏ ਵੀ ਅਸੀਂ ਕਰਾ ਸਕਦੇ ਹਾਂ। ਇਹ ਉਹਦੀ ਕਿਰਪਾ ਵਾ, ਉਹ ਸਾਡੇ ਕੋਲ ਕਰਵਾ ਰਿਹਾ। ਇਸੇ ਤਰ੍ਹਾਂ ਹੀ ਅਸੀਂ ਤੇ ਨਿਰੰਤਰ ਸੋਚਦੇ ਵੀ ਇਹ ਜਦੋਂ ਤੱਕ ਯੁੱਗੋ ਯੁੱਗ ਸੰਸਥਾ ਜਿਹੜੀ ਆ, ਜਿਉਂ ਜਿਉਂ ਦੁਨੀਆ ਅਦਲਾ ਬਦਲੀ ਹੋਣੀ, ਅਸੀਂ ਵੀ ਵੇਖੋ ਇਹ ਪਰਿਵਰਤਨ ਆ। ਕੁਦਰਤ ਜਿਹੜੀ ਆ, ਜਿਹੜੀ ਚੀਜ਼ ਉਪਜਦੀ ਆ, ਉਹ ਬਿਨਸਦੀ ਆ, ਮਗਰ ਉਹਦੇ ਥਾਂ ਹੋਰ ਨਵੇਂ ਉਪਜ ਜਾਂਦੇ ਆ। ਇਸੇ ਤਰੀਕੇ ਦੇ ਨਾਲ ਅਸੀਂ ਹੁਣ ਬਜ਼ੁਰਗ ਹੋ ਰਹੇ ਆ, ਮਗਰ ਸਾਡੀ ਜਿਹੜੀ ਪਨੀਰੀ ਆ, ਉਹ ਹੋਰ ਤਿਆਰ ਹੋ ਰਹੀ ਆ। ਤੇ ਉਹ ਵੀ ਇਸੇ ਤਰ੍ਹਾਂ ਹੀ ਇੱਕ ਰੋਹ ਰੀਤਾਂ ਬਣ ਜਾਂਦੀਆਂ, ਉਹਨਾਂ ਰੋਹ ਰੀਤਾਂ ਨੂੰ ਮੁੜ ਕੇ ਉੱਦਾਂ ਹੀ ਕਰਦੇ ਰਹਿੰਦੇ ਆ। ਤੇ ਉਹ ਪਰਮਾਤਮਾ ਦੇ ਕਾਰਜ ਜਿਹੜੇ ਆ ਨਾ, ਜਿਹੜੇ ਉਹਨਾਂ ਨੇ ਡਿਊਟੀ ਲਾਈ ਹੁੰਦੀ ਆ, ਉਹ ਆਪ ਹੀ ਕਰਵਾਈ ਜਾਂਦਾ ਤੇ ਇਸੇ ਤਰੀਕੇ ਨਾਲ ਹੁੰਦੇ ਜਾਂਦੇ ਆ। ਪਹਿਲਾਂ ਸਾਡੇ ਪੁਰਖਾਂ ਕੋਲ ਕਰਾਉਂਦੇ ਸੀ, ਤੇ ਪੁਰਖਾਂ ਤੋਂ ਬਾਅਦ ਸਾਡੀ ਵਾਰੀ ਆਈ, ਉਹ ਸਾਡੇ ਕੋਲੋਂ ਪਰਮਾਤਮਾ ਕਰਾਉਣ ਡਿਆ। ਹੁਣ ਗਾਂਹ ਸਾਡੇ ਜਿਹੜੇ ਬੱਚੇ ਆ, ਉਹ ਕਰਨਗੇ। ਅਸੀਂ ਇਹ ਚਾਹੁੰਦੇ ਵੀ ਹਮੇਸ਼ਾ ਹੀ ਜਿਹੜਾ ਵਾ ਆਪਣੇ ਘਰਾਂ ਵਾਸਤੇ ਤੇ ਸਾਰੀ ਦੁਨੀਆ ਹੀ ਕੰਮ ਕਰਦੀ ਹੈ, ਕੋਈ ਵੱਡੀ ਗੱਲ ਨਹੀਂ। ਗੱਲ ਇਹ ਕਿ ਕਿ ਜ਼ਰੂਰਤਮੰਦ ਧੀ ਦੇ ਸਿਰ ਤੇ, ਉਹ ਪਰਿਵਾਰ ਦੇ ਸਿਰ ਤੇ ਹੱਥ ਰੱਖੇ ਤੇ ਫੇਰ ਗੱਲ ਦਾ ਮਜ਼ਾ ਆਉਂਦਾ। ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਮੇਰੀ ਧੀ ਆ। ਮੈਨੂੰ ਸਤਿਗੁਰੂ ਨੇ ਬਹੁਤ ਧੀਆਂ ਦਿੱਤੀਆਂ, ਬਹੁਤ ਜਵਾਈ ਦਿੱਤੇ ਆ, ਬਹੁਤ ਮੇਰਾ ਪਰਿਵਾਰ ਆ। ਇਹ ਗੱਲ ਏਦਾਂ ਬੜੀ ਤਕੜੀ ਗੱਲ ਹੈ, ਛੋਟੀ ਨਹੀਂ ਗੱਲ। ਸੋ ਪ੍ਰਮਾਤਮਾ ਸਾਡੇ ਕੋਲੋਂ ਸੇਵਾ ਲੈਂਦਾ ਰਹੇ। ਬਜ਼ੁਰਗਾਂ, ਲਵਾਰਸਾਂ, ਨਿਆਸਰਿਆਂ ਦੀ ਜਿਹੜੀ ਸੇਵਾ ਵਾ, ਉਹ ਇੱਕ ਬਹੁਤ ਵੱਡਾ, ਆਪ ਜੀ ਨੂੰ ਪਤਾ ਹੋਵੇ, ਇੱਕ ਕਿਤੇ ਘਰ 'ਚ ਮਰੀਜ਼ ਹੋਵੇ ਤੇ ਘਰ ਦਾ ਸਾਰਾ ਪਰਿਵਾਰ ਜਿਹੜਾ ਉਹਦੀ ਰੋਟੀ ਪਾਣੀ ਉਹਨੂੰ ਭੁੱਲਾ ਹੁੰਦਾ।
ਹਾਂਜੀ। ਹਾਂਜੀ।
ਇੱਥੇ ਸੈਂਕੜੇ ਬਜ਼ੁਰਗ ਆ ਸਾਡੇ ਕੋਲ ਜਿਹੜੇ ਆ ਉਹ ਜ਼ਰੂਰਤਮੰਦ ਆ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ। ਤੇ ਅੱਜ ਵੀ ਮੇਰਾ ਖਿਆਲ ਹੈ ਦੋ ਬੰਦੇ ਇੱਥੇ ਅੱਜ ਵੀ ਦਾਖਲ ਹੋਏ ਆ ਐਡੇ ਵੱਡੇ ਸਮਾਗਮ ਵੀ। ਇੱਕ ਬੀਬੀ ਆ ਤੇ ਉੱਥੋਂ ਘਲਾਈ DSSO ਸਾਹਿਬ ਹੋਰਾਂ, ਤੇ ਇੱਕ ਹੋਰ ਤੇ ਬਠਿੰਡੇ ਤੋਂ ਆਇਆ ਸਾਡਾ ਵੀਰ।
ਹਾਂਜੀ।
ਤੇ
ਬਾਬਾ ਜੀ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਇੰਨੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ, ਕਿੰਨੇ ਤੁਸੀਂ ਆਸਰਾ ਦਿੰਦੇ ਹੋ ਲੋਕਾਂ ਨੂੰ, ਬੇਸਹਾਰਿਆਂ ਨੂੰ, ਕਿਤੇ ਸਰਕਾਰ ਵੀ ਤੁਹਾਡੀ ਕੋਈ ਮਦਦ ਕਰਦੀ ਹੈ?
ਉਹ ਸਰਕਾਰ ਜਿਹੜੀ ਆ, ਅਸੀਂ ਤਾਂ ਖੁਦ ਸਰਕਾਰ ਆ, ਤੇ ਸਰਕਾਰ ਤੇ ਜਿਹੜੀਆਂ ਹੁੰਦੀਆਂ ਸਰਕਾਰਾਂ ਤੇ ਜਿਹੜੀਆਂ ਉਹ ਤੇ ਨਿਰੰਤਰ ਜਿਹੜੀਆਂ ਵਾ, ਉਹਨਾਂ ਦਾ ਕੰਮ ਆ ਵੀ ਸੜਕਾਂ ਬਣਾਉਣੀਆਂ, ਉਹਨਾਂ ਦਾ ਕੰਮ ਆ ਉਹਨਾਂ ਦੀ ਮਦਦ ਕਰਨੀ। ਉਹ ਵੀ ਕਰਦੀ ਸਰਕਾਰ ਵੀ ਆਪਣੇ ਤੌਰ ਤੇ ਗਰੀਬਾਂ ਦੀ ਮਦਦ ਕਰਦੀ ਆ। ਪਰ ਗੱਲ ਇਹ ਆ ਵੀ ਇਹ ਜਿਹੜਾ ਵਾ ਇਹ ਸਾਡਾ ਇੰਡੀਵਿਜੂਅਲ ਆ।
ਹੂੰ।
ਜੇ ਇਹਦੇ ਵਿੱਚ ਸਰਕਾਰ ਸਾਡੀ ਮਦਦ ਕਰੇ ਤਾਂ ਅਸੀਂ ਬਹੁਤ ਇਹਨੂੰ ਜੰਗੀ ਪੱਧਰ ਤੇ, ਪੰਜਾਬ ਪੱਧਰ ਤੇ ਕੰਮ ਨੂੰ ਕਰੀਏ।
ਬਿਲਕੁਲ।
ਉੱਦਾਂ ਸਰਕਾਰ ਦੇ ਜਿਹੜੇ ਕਾਨੂੰਨ ਦੇ ਮੁਤਾਬਕ ਹੈਗਾ ਵਾ ਵੀ ਜੇ ਤੁਸੀਂ ਇੱਕ ਲੜਕੀ ਦਾ ਵਿਆਹ ਕਰਦੇ ਹੋ ਤੇ ਉੱਥੇ 75,000 ਰੁਪਈਆ ਉਹ ਦਿੰਦੇ ਆ। ਮਤਲਬ ਕਹਿਣ ਦਾ ਮਤਲਬ ਹੈ ਤੇ ਪਰ ਉਹ ਦਿੰਦਾ ਕੋਈ ਨਹੀਂ। ਜਿਹੜੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਇਹ ਆ ਵੀ ਉਹ ਦਿੰਦੇ ਨਹੀਂ ਗੇ। ਜਿਹੜੀ ਪ੍ਰੋਬਲਮ ਆ ਰਹੀ ਹੈ ਨਾ, ਉਹ ਮੈਂ ਬੜਾ ਕੰਟੈਕਟ ਕੀਤਾ ਮੈਂ ਜਾ ਕੇ, ਕੋਈ ਜਿਹੜੇ ਆਫੀਸਰ ਆ ਜਿਹੜੀ ਕੋਈ ਨਹੀਂ, ਜੇ ਨਹੀਂ ਕਿਤੇ ਉਹ ਵੀ ਉਹ ਜਿਹੜਾ ਚੱਕਰ ਹੁੰਦਾ ਨਾ, ਇਹ ਮੈਂ ਬੜਿਆਂ ਥਾਵਾਂ ਤੇ ਮਿਲਿਆ ਜਾ ਕੇ, SDM, DC, ਹੋਰਨਾਂ ਬੰਦਿਆਂ ਨੂੰ ਮਿਲਿਆ, ਪਰ ਉਹ ਜਿਹੜਾ ਵਾ ਉਹ ਸਰਕਾਰ ਵੱਲੋਂ ਬੜੀਆਂ ਪਾਲਿਸੀਆਂ ਆਉਂਦੀਆਂ ਵਾ, ਪਰ ਉਹ ਪਾਲਿਸੀਆਂ ਨੂੰ ਥੱਲੇ ਜਿਹੜਾ ਇੰਪਲੀਮੈਂਟ ਨਹੀਂ ਜਿਹੜੇ ਆਫੀਸਰ ਆ ਨਾ ਉਹ ਕਰਦੇ ਨਹੀਂ ਗੇ।
ਮਹਿਕਮਿਆਂ ਵੱਲੋਂ।
ਜੇ ਕਰਨ ਤੇ ਫਿਰ ਤੇ ਗਰੀਬ ਦੀ ਕਿਸੇ ਦੀ ਧੀ ਕਦੀ ਕੋਈ ਪਰੇਸ਼ਾਨੀ ਆਵੇ ਨਾ ਕਿਸੇ ਨੂੰ।
ਹੂੰ।
ਤੇ ਉਹ ਸਿਰਫ ਜਿਹੜੇ ਆ ਕਾਨੂੰਨ ਬਣਾਏ ਜਾਂਦੇ ਆ, ਉਹਨਾਂ ਨੂੰ ਇੰਪਲੀਮੈਂਟ ਕਰਨਾ ਜਿਹੜਾ ਵਾ ਉਹ ਥੱਲੇ ਜਿਹੜੀ IAS ਤੇ PCS ਜਿਹੜੀ ਲੌਬੀ ਆ, ਇਹਨਾਂ ਨੂੰ ਇਹ ਅਮੀਰਾਂ ਘਰਾਂ ਚੋਂ ਬੱਚੇ ਪੈਦਾ ਹੁੰਦੇ ਆ ਤੇ ਅਮੀਰ ਹੀ ਮੁੜ ਕੇ ਫੇਰ ਲੱਗ ਜਾਂਦੇ ਆ।
ਹੂੰ।
ਇਹਨਾਂ ਨੂੰ ਗਰੀਬਾਂ ਦਾ ਪਤਾ ਨਹੀਂ ਗਰੀਬਾਂ ਦੀ ਕੀ ਪ੍ਰੋਬਲਮ ਹੁੰਦੀ ਆ।
ਸਹੀ ਗੱਲ।
ਜੇ ਇਹਨਾਂ ਨੂੰ ਪ੍ਰੋਬਲਮ ਦਾ ਪਤਾ ਹੋਵੇ, ਹੁਣ ਗਰੀਬਾਂ ਘਰਾਂ ਚੋਂ ਕਈ ਲੜਕੀਆਂ ਲੜਕੇ ਜਿਹੜੇ ਆ ਉਹ ਕਰ ਰਹੇ ਆ ਇਸ ਵੇਲੇ, ਜਿਹੜੇ PCS ਲੱਗ ਰਹੇ ਆ, IAS ਲੱਗ ਰਹੇ ਆ, ਹੁਣ ਉਹਨਾਂ ਨੂੰ ਪਤਾ ਹੋਵੇ ਵੀ ਗਰੀਬੀ ਕਿਹਦਾ ਨਾਂ ਹੈ, ਉਹ ਕੰਮ ਕਰਨਗੇ।
ਹਾਂਜੀ। ਹਾਂਜੀ।
ਸਰਕਾਰ ਦੀਆਂ ਪਾਲਿਸੀਆਂ ਬਹੁਤ ਹੁੰਦੀਆਂ, ਪਰ ਉਹਨਾਂ ਨੂੰ ਜਿਹੜਾ ਵਾ ਉਹ ਇੰਪਲੀਮੈਂਟ ਨਹੀਂ ਕਰਦੇ।
ਸੰਗਤਾਂ ਨੂੰ ਕੀ ਕਹਿਣਾ?
ਹੈਂ?
ਸੰਗਤਾਂ ਨੂੰ ਕੀ ਉਪਦੇਸ਼ ਦੇਣਾ?
ਸੰਗਤਾਂ ਨੂੰ ਕੋਈ ਉਪਦੇਸ਼ ਨਹੀਂ, ਉਪਦੇਸ਼ ਤੇ ਅੱਜ ਕੱਲ੍ਹ ਗੂਗਲ ਬਾਪ ਹੈ ਸਾਰਿਆਂ ਦਾ, ਜਿਹੜੀ ਗੱਲ ਮਰਜ਼ੀ ਪੁੱਛੋ ਉਹ ਦੱਸਦਾ ਵਾ। ਤੇ ਅਸੀਂ ਉਪਦੇਸ਼ ਤੇ ਕਿਸੇ ਨੂੰ ਕੀ ਦੇਣਾ, ਅਸੀਂ ਤੇ ਬੇਨਤੀ ਕਰਾਂਗੇ ਕਿ ਭਾਈ ਇਹ ਇਨਸਾਨੀ ਜਾਮਾ ਤੁਹਾਨੂੰ ਮਿਲਿਆ ਵਾ, ਕੁਝ ਨਾ ਕੁਝ ਕਿਸੇ ਦਾ ਵੀ ਜੇ ਤੁਸੀਂ ਸਮਝਦੇ, ਜ਼ਰੂਰੀ ਨਹੀਂ ਵੀ ਇਦਾਂ ਦਾ ਕੋਈ ਪਿੰਡ ਦੇ ਵਿੱਚ ਤੁਹਾਨੂੰ ਕੋਈ ਜ਼ਰੂਰਤਮੰਦ ਜਾਪਦਾ, ਤੁਹਾਡਾ ਆਂਢੀ ਗੁਆਂਢੀ ਕੋਈ ਪ੍ਰੋਬਲਮ ਉਹਨੂੰ ਜਾਪਦੀ ਹੈ, ਤੇ ਉਹਦੀ ਮਦਦ ਕਰੋ, ਤੁਹਾਡਾ ਇਨਸਾਨੀਅਤ ਫਰਜ਼ ਹੈ। ਤੇ ਉਹ ਉਸੇ ਫਰਜ਼ ਨੂੰ ਨਿਭਾਉਂਦੇ ਹੋਏ ਅਸੀਂ ਵੀ ਲੱਗੇ ਆ। ਸਾਡੀ ਸਾਰੀ ਜਿਹੜੀ ਟੀਮ ਆ, ਸਾਡੇ ਜਗਮੋਹਨ ਸਿੰਘ ਜੀ ਖੋਖਰ, ਸਤਨਾਮ ਸਿੰਘ ਜੀ ਸਾਡੇ ਜਿਹੜੇ ਆ ਉਹ CSR manager, ਹੋਰ ਬਾਊ ਰਮੇਸ਼ ਜੀ, ਸਾਡੇ ਫਾਈਟਰ ਸਾਹਿਬ ਹੋਰੀ ਜਿਹੜੇ ਆ ਰੋਬਨ ਸਾਹਿਬ, ਬਹੁਤ ਸਾਰੀ ਟੀਮ ਹੈ ਸਾਡੀ ਜਿਹੜੀ ਇਸ ਵੇਲੇ ਜਿਹੜੀ ਉਹ ਜੰਗੀ ਪੱਧਰ ਤੇ ਜਿਹੜੀ ਇਹ ਸੇਵਾ ਦੇ ਵਿੱਚ ਬੜੇ ਅਲਰਟ ਹੋ ਕੇ ਸੇਵਾ ਕਰਨ ਦਾ ਹੈ।
ਸਰਕਾਰ ਵੱਲੋਂ ਕੋਈ ਸਮਰਥਨ ਦਿੱਤਾ ਜਾ ਰਿਹਾ ਤੁਹਾਨੂੰ?
ਤੇ ਸਰਕਾਰ ਦੇਊਗੀ ਜੀ ਸਮਰਥਨ, ਅਜੇ ਦਿੱਤਾ ਤਾਂ ਨਹੀਂ ਗਾ, ਦੇ ਰਹੇ ਆ, ਦੇਣਗੇ ਸਾਨੂੰ। ਉਹਨਾਂ ਨੂੰ ਅਸੀਂ ਪਾ ਰਹੇ ਹਾਂ, ਪਰ ਅਸੀਂ ਸਾਨੂੰ ਪਤਾ ਨਹੀਂ ਵੀ ਪਹਿਲਾਂ ਸਰਕਾਰ ਕੋਲੋਂ ਸਮਰਥਨ ਲੈਣਾ ਕਿੱਦਾਂ ਵਾ। ਇਸ ਕਰਕੇ ਸਾਡਾ ਮਨ ਹੈ ਵੀ ਜਿਹੜਾ ਵਾ ਹੁਣ ਸਰਕਾਰ ਨੂੰ ਹੀ ਕਿਹਾ ਵਾ, ਕਰਦੇ ਆ ਸਾਡੀ ਵੇਲੇ ਕੁ ਵੇਲੇ ਮਦਦ, ਪਰ ਉਹ ਬਜ਼ੁਰਗਾਂ ਵਾਸਤੇ ਕਰਦੇ ਆ, ਇਹਨਾਂ ਧੀਆਂ ਦੇ ਵਿਆਹਾਂ ਵਾਸਤੇ, ਕੋਈ ਪਰਿਆਵਰਨ ਦੇ ਸੁਧਾਰ ਵਾਸਤੇ ਜਾਂ ਕੋਈ ਪੰਛੀਆਂ ਵਾਸਤੇ, ਉਹਨਾਂ ਵਾਸਤੇ ਕੋਈ ਨਹੀਂ।
ਪ੍ਰੈਸ ਦੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਤੁਹਾਡੀਆਂ ਪਾਲਿਸੀਆਂ ਵਾ ਸਰਕਾਰ ਨੂੰ ਵੀ, ਜਿਹੜੀਆਂ ਸੈਂਟਰ ਗਵਰਨਮੈਂਟ ਦੀਆਂ ਪਾਲਿਸੀਆਂ ਜਾਂ ਪੰਜਾਬ ਗਵਰਨਮੈਂਟ ਦੀਆਂ ਪਾਲਿਸੀਆਂ, ਇਹਨਾਂ ਨੂੰ ਜਿਹੜਾ ਵਾ ਮਤਲਬ ਜਿਹੜੀ IAS ਤੇ PCS lobby ਹੈ ਨਾ, ਇਹਦੇ ਤੋਂ ਬਾਹਰ ਕੱਢੋ।
ਹਾਂਜੀ।
ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਦੀ ਪੂਰੀ ਜਿਹੜੀ ਹੈ ਵੈਰੀਫਿਕੇਸ਼ਨ ਕਰਕੇ ਸਿੱਧੇ ਤੌਰ ਤੇ ਜਿਹੜਾ ਨਾ ਉਹਨਾਂ ਦੀ ਮਦਦ ਕਰੋ। ਜਦੋਂ ਇਹਨਾਂ ਦੇ ਚੱਕਰ 'ਚ ਬੰਦਾ ਪੈ ਜਾਂਦਾ ਤਾਂ ਉਹਦੇ ਫੇਰੇ ਮਾਰ ਮਾਰ ਕੇ ਹੀ ਹਟ ਜਾਂਦਾ ਵਾ, 100-100 ਫੇਰਾ ਮਾਰ ਕੇ ਤੇ ਮਿਲਦਾ ਹੀ ਨਹੀਂ ਕੋਈ ਮੁੜ ਕੇ ਅਫੀਸਰ। ਜਦੋਂ ਮਿਲਦਾ ਨਹੀਂ ਤੇ ਕੰਮ ਉੱਥੇ ਕੀ ਹੋਣਾ? ਇਹ ਸਰਕਾਰ ਨੂੰ ਜਿਹੜੇ ਮੇਰੀ ਬੇਨਤੀ ਹੈ ਸੈਂਟਰ ਗਵਰਨਮੈਂਟ ਨੂੰ ਕਿ ਇਹਨੂੰ ਜਿਹੜਾ ਇਹਨੂੰ ਸੁਖਾਲਾ ਕੀਤਾ ਜਾਵੇ, ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਵੈਰੀਫਿਕੇਸ਼ਨ ਕਰੋ, ਉਹਨਾਂ ਦੀ ਪੂਰੀ CID ਲਓ ਕਿ ਉਹ ਬੰਦੇ ਜਿਹੜੇ ਵਾਕਿਆ ਹੀ ਯਾਰ ਕੋਈ ਕੰਮ ਕਰਨ ਦੇ ਜੇ ਕਰਦੇ ਆ ਤਾਂ ਉਹਨਾਂ ਦੀ ਮਦਦ ਕਰੋ, ਸਿੱਧਾ ਕੰਮ ਕਰ ਦਿਓ ਥੋੜ੍ਹਾ ਜਿਹਾ ਉਹਨੂੰ ਰਫ ਢੰਗ ਦੇ ਨਾਲ ਜੇ ਸਰਕਾਰ ਚੱਲੇ ਤੇ ਫੇਰ ਗੱਲ ਹੋ ਸਕਦੀ ਹੈ। ਜੇ ਇੱਦਾਂ ਕਾਨੂੰਨ ਦੇ ਦਾਇਰੇ 'ਚ ਲੈ ਆਉਂਦੇ ਆ, ਪਹਿਲਾਂ ਆ ਗਿਆ ਜੀ, ਪਹਿਲਾਂ ਆਹ ਕਰੂਗਾ, ਉਸ ਤੋਂ ਬਾਅਦ SDM ਕਰੂ, SDM ਤੋਂ ADC ਕਰੂ, ADC ਤੋਂ ਬਾਅਦ DC ਕਰੂ, DC ਤੋਂ ਬਾਅਦ ਤੁਹਾਨੂੰ ਸੈਕਟਰੀ ਕਰੂਗਾ, ਸੈਕਟਰੀ ਤੋਂ ਬਾਅਦ ਦੂਜਾ ਕਰੂਗਾ। ਉਹ ਮਤਲਬ ਇੰਨੇ ਜ਼ਿਆਦੀਆਂ ਇਹ ਪੌੜੀਆਂ ਵਾ, ਉਹ ਪੌੜੀਆਂ ਚੜ੍ਹਦਾ ਚੜ੍ਹਦਾ ਹੀ ਸਾਡੇ ਵਰਗੇ ਬੰਦੇ ਤੇ ਬੁੱਢੇ ਹੋ ਗਏ ਪੌੜੀਆਂ ਚੜ੍ਹਦੇ ਚੜ੍ਹਦੇ। ਇਹ ਕਰਕੇ ਮਤਲਬ ਸਰਕਾਰ ਨੂੰ ਚਾਹੀਦਾ ਵੀ ਇਹਦਾ ਨਾ ਬਹੁਤ ਸੁਖਾਲਾ ਢੰਗ ਹੋਵੇ, ਕੋਈ ਵਿਸ਼ਵਾਸ ਪਾਤਰ ਜਿਹੜੇ ਬੰਦੇ ਆ ਉਹਨਾਂ ਕੋਲ ਉਹਦੀ ਇਨਕੁਆਇਰੀ ਕਰਾ ਕੇ ਜੋ ਜਿਹੜੇ ਕੰਮ ਹੋ ਰਹੇ ਆ ਉਹਦੇ ਵਿੱਚ ਸਿੱਧਾ ਸਹਿਯੋਗ ਕਰਨ। ਕੋਈ ਲੋੜ ਨਹੀਂ ਉਹਨਾਂ ਨੂੰ ਵਿੱਚ ਕੋਈ ਏਡੇ ਦਲਾਲਾਂ ਦੀ। ਉਹ ਜਿੰਨੇ ਬੰਦੇ ਆ ਉਹ ਸਾਰੇ ਲੋਕ ਜਦੋਂ ਪੈ ਜਾਂਦੇ ਵਿੱਚ, ਉਹ ਫਿਰ ਕੰਮ ਨਹੀਂ ਹੁੰਦਾ।